ਗੁਰੂ ਪਿਆਰਿਓ, ਕੀ ਆਪ ਜੀ ਨੂੰ ਸਿੱਖਾਂ ਦੇ ਉਹ ਬਾਰਾਂ ਜਥੇ, ਉਹ ਬਾਰਾਂ ਮਿਸਲਾਂ ਅਤੇ ਉਹਨਾਂ ਦੇ ਸਰਦਾਰਾਂ ਦੇ ਨਾਮ ਪਤਾ ਹਨ, ਜਿਨ੍ਹਾਂ ਨੇ ਪੰਜਾਬ ਦੇ ਇਲਾਕੇ ਮੱਲ ਕੇ ਆਪਣੀਆਂ ਰਿਆਸਤਾਂ ਕਾਇਮ ਕੀਤੀਆਂ ਸਨ? ਹਾਂਜੀ, ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ, ਨਵਾਬ ਕਪੂਰ ਸਿੰਘ। ਆਹਲੂਵਾਲੀਆ ਮਿਸਲ, ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਰਾਮਗੜ੍ਹੀਆ ਮਿਸਲ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਭੰਗੀ ਮਿਸਲ, ਸਰਦਾਰ ਹਰੀ ਸਿੰਘ ਢਿੱਲੋਂ। ਕਨ੍ਹਈਆ ਮਿਸਲ, ਸਰਦਾਰ ਜੈ ਸਿੰਘ। ਸ਼ੁਕਰਚੱਕੀਆ ਮਿਸਲ, ਸਰਦਾਰ ਚੜ੍ਹਤ ਸਿੰਘ। ਫੂਲਕੀਆਂ ਮਿਸਲ, ਚੌਧਰੀ ਫੂਲ ਸਿੰਘ। ਡੱਲੇਵਾਲੀਆ ਮਿਸਲ, ਸਰਦਾਰ ਗੁਲਾਬ ਸਿੰਘ ਡੱਲੇਵਾਲੀਆ। ਨਿਸ਼ਾਨ ਵਾਲੀਆ ਮਿਸਲ, ਸਰਦਾਰ ਦਸੌਂਧਾ ਸਿੰਘ। ਕਰੋੜ ਸਿੰਘੀਆ ਮਿਸਲ, ਸਰਦਾਰ ਕਰੋੜ ਸਿੰਘ ਜਾਂ ਸਰਦਾਰ ਕਰੋੜੀ ਸਿੰਘ। ਸ਼ਹੀਦਾਂ ਮਿਸਲ, ਬਾਬਾ ਦੀਪ ਸਿੰਘ ਜੀ। ਨਕਈ ਮਿਸਲ, ਸਰਦਾਰ ਹੀਰਾ ਸਿੰਘ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰਨਾਂ ਤੱਕ ਵੀ ਜਾਣਕਾਰੀ ਪਹੁੰਚਾਓ ਜੀ।